ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਆ ਬਾਬਾ ਦਇਆ ਸਿੰਘ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ, ਜਿਹਦੇ ਵਿੱਚ ਇਸ ਵੇਲੇ ਸੁਣੋਗੇ 63ਵੇਂ ਤੇ 64ਵੇਂ ਸਾਲ ਦਾ ਹਾਲ। ਇਹਨਾਂ ਸਾਲਾਂ ਵਿੱਚ ਆਦਮੀ ਦੀ ਉਮਰ ਕਿੱਥੇ ਚਲੀ ਜਾਂਦੀ ਹੈ ਤੇ ਉਹ ਇਸ ਉਮਰ ਵਿੱਚ ਆ ਕੇ ਵੀ ਰੱਬ ਦਾ ਨਾਮ ਨਹੀਂ ਲੈਂਦਾ। ਰੱਬ ਦਾ ਨਾਮ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਜਪਿਆ, ਰਾਈ ਤੋਂ ਪਹਾੜ ਬਣ ਗਏ, ਰੰਕ ਤੋਂ ਰਾਜੇ ਬਣ ਗਏ ਆ। ਤੇ ਤਾਂਹੀਓਂ ਨਾਲ ਨਾਲ ਕਵੀ ਨੇ ਆਪਣੀ ਸ਼ਾਇਰੀ ਤੁਹਾਡੀ ਸੇਵਾ ਵਿੱਚ ਰੱਖੀ ਹੈ ਤਾਂ ਕਿ ਰੱਬ ਨਾਲ ਜੁੜਦੇ ਰਹੋ। ਆਓ ਸਰਵਣ ਕਰੀਏ ਕਿਵੇਂ ਕਿਹਾ ਹੈ। ਜੱਸ ਤੇਰਾ ਗਾਉਂਦਿਆਂ ਉਗਰਸੈਨ ਜੱਸ ਪਾਇਆ, ਜੇਲ੍ਹ ਚੋਂ ਨਿਕਾਲ ਕੇ ਤਖ਼ਤ ਤੇ ਬਿਠਾ ਲਿਆ। ਜੱਸ ਤੇਰਾ ਗਾਇਆ ਬਾਲ ਰਾਏ ਨੇ ਪਤਾਲ ਵਿੱਚ, ਤਾਂ ਹੀ ਦਾਰਪਾਲ ਤੈਨੂੰ ਬੂਹੇ ਦਾ ਬਣਾ ਲਿਆ। ਜੱਸ ਤੇਰਾ ਗਾਇਆ ਸੀ ਧਰੂ ਨੇ ਬਚਪਨ ਵਿੱਚ, ਅੱਧਾ ਰਾਜ ਭਾਗ ਮਾਂ ਮਤੇਈ ਤੋਂ ਛਡਾ ਲਿਆ। ਵੇਖਾ ਵੇਖੀ ਲੱਗ ਗਈ ਚਿਟਕ ਏ ਪਤੰਗੇ ਤਾਈਂ, ਆਣ ਕੇ ਸਭਾ ਦੇ ਵਿੱਚ ਤੇਰਾ ਜੱਸ ਗਾ ਲਿਆ। ਹੋ ਚੱਲਿਆ ਗੁਜ਼ਰ 63ਵਾਂ ਸਾਲ ਤੇਰਾ, ਬਈ ਚੱਲਿਆ ਗੁਜ਼ਰ 63ਵਾਂ ਸਾਲ ਤੇਰਾ, ਕੀਤਾ ਤਮਾ ਨੇ ਬਹੁਤ ਖਵਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਬਿਨਾਂ ਬੇੜੀਓਂ ਲੰਘਣਾ ਪਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਮਾਤ ਲੋਕ ਦੇ ਵਿੱਚ ਅਵਤਾਰ ਸੀ ਤੂੰ। ਹੋ ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਲੱਭ ਛੱਡਣਾ ਅੰਦਰੋਂ ਯਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਕਰਨਾ ਰੱਬ ਦਾ ਠੀਕ ਦੀਦਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਉੱਡ ਜਾਣ ਨੂੰ ਸਦਾ ਤਿਆਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਕਰਨੇ ਕਾਸ ਨੂੰ ਵਣਜ ਵਪਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਕਾਹਨੂੰ ਛੱਡਣੇ ਮਹਿਲ ਉਸਾਰ ਸੀ ਤੂੰ। ਹੋ ਵਿੱਚ ਤਮਾ ਦੇ ਗਾਫਲਾ ਪਿਆ ਸੁੱਤਾ, ਵਿੱਚ ਤਮਾ ਦੇ ਗਾਫਲਾ ਪਿਆ ਸੁੱਤਾ, ਨਹੀਂ ਹੋਸ਼ ਦੇ ਵਿੱਚ ਬੇਦਾਰ ਸੀ ਤੂੰ। ਤੇਰੇ ਵਿੱਚ ਨਸੀਬ ਨਾ ਤੰਦਰੁਸਤੀ, ਵਿੱਚ ਤਮਾ ਦੇ ਸਖਤ ਬਿਮਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਕਾਹਨੂੰ ਪਾਵਣੇ ਐਡੇ ਪਿਆਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਨਹੀਂ ਪਾਵਣੇ ਹੱਟ ਬਾਜ਼ਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਨਹੀਂ ਝਗੜਨਾ ਵਿੱਚ ਸਰਕਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਖਾਣਾ ਖਾਂਦਿਆਂ ਪੌਣ ਆਹਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਬਿਨਾਂ ਪਰਾਂ ਤੋਂ ਕਸਮ ਉਡਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਹੋਣਾ ਪੌਣ ਤੇ ਠੀਕ ਅਸਵਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਸਰਬ ਜੂਨ ਦੇ ਵਿੱਚ ਸਰਦਾਰ ਸੀ ਤੂੰ। ਹੋ ਦਾਣੇ ਕਣਕ ਦੇ ਆਦਮਾ ਭੁੱਲ ਗਿਓ ਏ, ਦਾਣੇ ਕਣਕ ਦੇ ਆਦਮਾ ਭੁੱਲ ਗਿਓ ਏ, ਸਾਰੀ ਖਲਕ ਦਾ ਦੇਖ ਮੇਮਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਕੀਹਨੇ ਕੱਢਣਾ ਸੁਰਗ ਚੋਂ ਬਾਹਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਕੀਹਨੇ ਕੱਢਣਾ ਸੁਰਗ ਚੋਂ ਬਾਹਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਦੀਨ ਦੁਨੀ ਦੀ ਸਮਝ ਦੀਵਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਸਾਰੇ ਫੂਕਣੇ ਕਾਰ ਵਿਹਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਲੱਭ ਛੱਡਣਾ ਭੇਤ ਇਸਰਾਰ ਸੀ ਤੂੰ। ਹੋ ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਨਹੀਂ ਵੇਖਣੇ ਕਿਸੇ ਵਿਕਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਨਹੀਂ ਵੇਖਣੇ ਵਿਸ਼ੇ ਵਿਕਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਜਿੱਤ ਛੱਡ ਕੇ ਮੰਨਣੀ ਹਾਰ ਸੀ ਤੂੰ।
ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਨਹੀਂ ਰੱਖਣਾ ਖੁਦੀ ਹੰਕਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਬੰਨ੍ਹਣਾ ਕਾਸ ਨੂੰ ਚੋਰ ਚਕਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਬਣਨਾ ਕਾਸ ਨੂੰ ਚੋਰ ਚਕਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਯਾਦ ਰੱਖਣੇ ਕੌਲ ਇਕਰਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਰੂਪ ਰਾਮ ਦਾ ਅਪਰ ਅਪਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਸਾਰੀ ਖਲਕ ਵਿੱਚੋਂ ਬਰਕਰਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਨਾਹੀਂ ਕਿਸੇ ਦਾ ਤਾਬਿਆਦਾਰ ਸੀ ਤੂੰ। ਹੋ ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਕਿਹਦੇ ਹੁਕਮ ਅੰਦਰ ਗ੍ਰਿਫਤਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਕਿਹਦੀ ਕੱਟਣੀ ਫੇਰ ਵਗਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਬੜੀ ਦੇਖਣੀ ਇਸ਼ਕ ਬਹਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਦੁਨੀਆ ਬਾਗ ਦਾ ਫਲ ਕਚਨਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਨਹੀਂ ਭਾਲਣਾ ਪਲੰਗ ਨਵਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਨਾਮ ਸਿਮਰ ਕੇ ਨਾਮ ਆਧਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਬਣ ਜਾਵਣਾ ਸਰਬ ਦੀ ਛਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਹੋਣਾ ਖੁਆਰ ਨਾ ਵਿੱਚ ਸੰਸਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਰਾਜਨ ਰਾਮ ਦਾ ਰਾਜ ਕੁਮਾਰ ਸੀ ਤੂੰ। ਤੇਰੇ ਵਿੱਚ ਨਾ ਜੇ ਕਰਾਂ ਤਮਾ ਹੁੰਦੀ, ਓੰਕਾਰ ਸਾਕਾਰ ਮੁਰਾਰ ਸੀ ਤੂੰ। ਹੋ ਦਿੱਤਾ ਤਮਾ ਨੇ ਯਾਰ ਬਣਾ ਕੌਡੀ, ਦਿੱਤਾ ਤਮਾ ਨੇ ਯਾਰ ਬਣਾ ਕੌਡੀ, ਬੜਾ ਕੀਮਤੀ ਲਾਲ ਜਵਾਹਰ ਸੀ ਤੂੰ। ਤੈਂ ਵਿੱਚ ਤਮਾ ਨਾ ਹੋਵਦੀ ਦਇਆ ਸਿੰਘਾ, ਤਾਂ ਤੂੰ ਮਰਦ ਅਗੰਮੜਾ ਯਾਰ ਸੀ ਤੂੰ। ਉਮਰ ਗੁਜ਼ਰ ਗਈ 64ਵੇਂ ਸਾਲ ਦੀ ਏ, ਚਿੱਤ ਪਿਆ ਨਾ ਸਿੱਧੜੇ ਰਾਹ ਬੰਦੇ।
ਪਹਿਲੇ ਬਾਲ ਜਵਾਨ ਤੋਂ ਬਿਰਧ ਹੋਇਆ, ਗਏ ਕਾਲੜੇ ਰੰਗ ਵਟਾ ਬੰਦੇ। ਅਜੇ ਹਈ ਵੇਲਾ ਗਾਫਲਾ ਜਾਗ ਸੁੱਤਾ, ਗਿਆ ਇਤਨਾ ਵਕਤ ਵਿਹਾ ਬੰਦੇ। ਸਿਮਰਨ ਸ੍ਰੀ ਭਗਵਾਨ ਦੇ ਵਿੱਚ ਲਾ ਦੇ, ਜਿੰਨੇ ਵਿੱਚ ਕਲਬੂਤ ਦੇ ਸਾਹ ਬੰਦੇ। ਭਵਜਲ ਲੰਘਣਾ ਪਵੇਗਾ ਠੀਕ ਤੈਨੂੰ, ਗੁਰੂ ਲੱਭ ਲੈ ਅਸਲ ਮਲਾਹ ਬੰਦੇ। ਜੇ ਸਿਰ ਦਿੱਤਿਆਂ ਮਿਲੇ ਦਿਲਦਾਰ ਤੈਨੂੰ, ਦੇ ਦੇ ਮੁੱਲ ਕੀ ਪੁੱਛਣਾ ਭਾਅ ਬੰਦੇ। ਸ਼ਾਹ ਰਗੋਂ ਨਜ਼ਦੀਕ ਤਹਿਕੀਕ ਜਾਣੀ, ਮੱਕੇ ਜਾਣ ਦੀ ਦਿਲੋਂ ਮੁਕਾ ਬੰਦੇ। ਨਾ ਤੂੰ ਕਿਸੇ ਦਾ, ਨਾ ਕੋਈ ਜਾਣ ਤੇਰਾ, ਕਿਹਨੂੰ ਸਮਝਣਾ ਭੈਣ ਭਰਾ ਬੰਦੇ। ਜੇਕਰ ਲੰਘਣਾ ਭਵਜਲੋਂ ਪਾਰ ਛੇਤੀ, ਬੇੜੇ ਧਰਮ ਦੇ ਕਦਮ ਟਿਕਾ ਬੰਦੇ। ਦੇਵਣਹਾਰ ਕਰਤਾਰ ਦੀ ਕਦਰ ਪਾਵੀਂ, ਬੈਠਾ ਰੋਜ਼ ਨਿਆਮਤਾਂ ਖਾ ਬੰਦੇ। ਇਹਨੇ ਪੀਰ ਫਕੀਰ ਬਰਬਾਦ ਕੀਤੇ, ਇਹਨੇ ਪੀਰ ਫਕੀਰ ਬਰਬਾਦ ਕੀਤੇ, ਨਾ ਕਰ ਨਫਸ ਦਾ ਕਈ ਵਸਾਹ ਬੰਦੇ। ਕਰ ਲੈ ਸਫਲ ਤੂੰ ਆਪਣੀ ਜ਼ਿੰਦਗੀ ਨੂੰ, ਮਰਨਾ ਸੱਚ ਤੇ ਜੀਵਣਾ ਲਾਹ ਬੰਦੇ। ਨਹੀਂ ਬੰਦਾ ਤੋਂ ਨੇਕੀਆਂ ਹੁੰਦੀਆਂ ਨੇ, ਜਿਨ੍ਹਾਂ ਦੋਜ਼ਖੀਂ ਪਾਵਣੀ ਭਾਅ ਬੰਦੇ। ਸੱਚ ਰੱਬ ਨੂੰ ਸਤ ਨਾ ਮੰਨਿਆ ਈ, ਕਿੱਥੋਂ ਉੱਠ ਗਈ ਮਰਜ਼ ਛੁਡਾ ਬੰਦੇ। ਕੀ ਕੁਝ ਖੱਟਿਆ ਦੱਸ ਬਦਨਾਮੀਆਂ ਚੋਂ, ਮੈਨੂੰ ਪੱਲਿਓਂ ਖੋਲ੍ਹ ਵਿਖਾ ਬੰਦੇ। ਛੱਡ ਦੇ ਵੇਖਣਾ ਔਰਤਾਂ ਦੂਜੀਆਂ ਨੂੰ, ਸੱਚੇ ਰੱਬ ਨਾਲ ਅੱਖੀਆਂ ਲਾ ਬੰਦੇ। ਹੋ ਚਰਨ ਪੂਜ ਲੈ ਸੰਤ ਮਹਾਤਮਾ ਦੇ, ਭੋਜਨ ਭਾਵਨੀ ਨਾਲ ਛਕਾ ਬੰਦੇ। ਨੇਕੀ ਜਗਤ ਜ਼ਮੀਨ ਵਿੱਚ ਬੀਜ ਲਈਏ, ਹਰੀ ਹੋਵਦੀ ਵਿੱਚ ਦਰਗਾਹ ਬੰਦੇ। ਕੋਈ ਢੂੰਡ ਜਹਾਨ ਤੋਂ ਸੰਤ ਸਾਧੂ, ਜਾਵੇ ਮੁਕਤ ਦੀ ਜੁਗਤ ਬਤਾ ਬੰਦੇ। ਪੌਣੀ ਜੋਗ ਪਰਿੰਦਿਆਂ ਸ਼ੁਰੂ ਕਰ ਦੇ, ਕਦੀ ਆਵਸੀ ਹੰਸ ਹੁਮਾ ਬੰਦੇ। ਮੈਨੂੰ ਕਸਮ ਸ਼ਾਹ ਰਗੋਂ ਨਜ਼ਦੀਕ ਰਹਿੰਦਾ, ਖੁਦੀ ਕੀਤਿਆਂ ਦੂਰ ਖੁਦਾ ਬੰਦੇ। ਸਦਾ ਨਹੀਂ ਕਲਬੂਤ ਦੇ ਵਿੱਚ ਰਹਿਣੀ, ਕਦੀ ਹੋਵਣੀ ਕੂਚ ਹਵਾ ਬੰਦੇ।
ਅੱਖੀਂ ਵੇਖ ਲੈ ਉੱਚਿਆਂ ਮੰਦਰਾਂ ਨੂੰ, ਲੱਗ ਰਹੀ ਦਰਿਆ ਦੀ ਢਾਹ ਬੰਦੇ। ਘਰ ਘਰ ਸ਼ੋਰ ਮੱਚਦਾ ਰੋਣੇ ਪਿੱਟਣੇ ਦਾ, ਪਾਈ ਮੌਤ ਨੇ ਜਗਤ ਵਿੱਚ ਕਾਹ ਬੰਦੇ। ਆਖਰ ਵਿੱਚ ਜ਼ਮੀਨ ਦੇ ਖਪ ਜਾਣਾ, ਉੱਗ ਪੈਣਗੇ ਸਬਜ਼ੀਆਂ ਘਾਹ ਬੰਦੇ। ਕੂਲਾ ਚੀਕਣਾ ਨਰਮ ਸਰੀਰ ਤੇਰਾ, ਕਦੀ ਹੋਵਣਾ ਖਾਕ ਸਵਾਹ ਬੰਦੇ। ਤਰਫ ਰੱਬ ਦੀ ਚੱਲੀਏ ਦਇਆ ਸਿੰਘਾ, ਜਾਂਦਾ ਕੁਤਬ ਨੂੰ ਕੁਤਬ ਨਿਭਾ ਬੰਦੇ।